ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਵਾ ਕਿ ਪੁਰਤਗਾਲ ਦੇ ਵਿੱਚ ਹੁਣ ਜੋ ਮਾਹੌਲ ਚੱਲ ਰਿਹਾ ਵਾ ਕਿ ਜ਼ਿਆਦਾ ਜਿਹੜਾ ਰੌਲਾ ਚੱਲ ਰਿਹਾ ਵਾ ਪਾਰਲੀਮੈਂਟ ਦੇ ਵਿੱਚ ਕਿ ਪ੍ਰਧਾਨ ਮੰਤਰੀ ਦੀਆਂ ਵੋਟਾਂ ਜਿਹੜੀਆਂ ਦੁਬਾਰਾ ਪੈ ਸਕਦੀਆਂ ਨੇ। ਕੀ ਕਾਰਨ ਆ, ਕੀ ਗੱਲਬਾਤ ਹੋਈ ਹੈ, ਸਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਸੋ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਪੂਰਾ ਡਿਟੇਲ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਅਸਰ ਹੋ ਸਕਦਾ ਇਮੀਗ੍ਰਾਂਟਸ ਦੇ ਉੱਤੇ, ਇਹ ਸਾਰਾ ਜੋ ਮਸਲਾ ਜਿਹੜਾ ਹੁਣ ਚੱਲ ਰਿਹਾ ਵਾ। ਸੋ ਗੱਲਬਾਤ ਇੱਦਾਂ ਹੋਈ ਆ ਕਿ ਪੁਰਤਗਾਲ ਦੇ ਵਿੱਚ ਇਹ ਇੱਕ ਕਾਨੂੰਨ ਆ ਕਿ ਪੁਰਤਗਾਲ ਦੇ ਵਿੱਚ ਜੋ ਪ੍ਰਾਈਮ ਮਿਨਿਸਟਰ ਦੇ ਤੌਰ 'ਤੇ ਜੋ ਕੰਮ ਕਰ ਰਿਹਾ ਵਿਅਕਤੀ ਹੁੰਦਾ ਵਾ, ਉਹ ਕੋਈ ਆਪਣਾ ਕੋਈ ਕੰਪਨੀ ਨਹੀਂ ਕੋਈ ਖੋਲ੍ਹ ਸਕਦਾ, ਕੋਈ ਅਲੱਗ ਕੋਈ ਆਪਦਾ ਬਿਜ਼ਨਸ ਨਹੀਂ ਕਰ ਸਕਦਾ। ਸੋ ਇਸ ਦੀ ਵਜ੍ਹਾ ਕਰਕੇ ਇਹ ਸਾਰਾ ਮਸਲਾ ਬਣਿਆ ਹੋਇਆ ਵਾ ਕਿ ਪੁਰਤਗਾਲ ਦਾ ਜੋ ਮੌਜੂਦਾ ਪ੍ਰਾਈਮ ਮਿਨਿਸਟਰ ਨੇ ਲੂਇਸ ਮੋਂਤਨੈਗਰੋ, ਉਹਨਾਂ ਦੀ ਇੱਕ ਕੰਪਨੀ ਹੋਣ ਦੇ ਵਿੱਚ ਉਹਦਾ ਪਤਾ ਲੱਗਿਆ ਵਾ ਉਹਨਾਂ ਦੀ ਇੱਕ ਕੰਪਨੀ ਹੈ ਅਤੇ ਇੱਕ ਉਹਨਾਂ ਦਾ ਇੱਕ ਗਾਹਕ ਆ ਜਿਹੜਾ ਇਕੱਲੇ ਇਕੱਲੇ ਗਾਹਕ ਤੋਂ ਜਾਣੀ ਕਿ ਉਹਨਾਂ ਦੀ ਜਿਹੜੀ ਉਸ ਕੰਪਨੀ ਦੇ ਵਿੱਚ ਇਨਕਮ ਆ, ਉਹ 4500 ਯੂਰੋ, 5000 ਯੂਰੋ ਇਸ ਹਿਸਾਬ ਨਾਲ ਹੁੰਦੀ ਹੈ ਸੇਲ ਉਹਨਾਂ ਦੀ ਇੱਕ ਗਾਹਕ ਤੋਂ। ਸੋ ਇਹੋ ਜਿਹੀ ਉਹਨਾਂ ਦੀ ਕੋਈ ਸੰਬੰਧਿਤ ਕੋਈ ਕੰਪਨੀ ਜੋ ਕੁਛ ਵਿਰੋਧੀ ਪਾਰਟੀਆਂ ਵੱਲੋਂ ਲੱਭੀ ਗਈ ਹੈ ਅਤੇ ਜਿਸ ਦੇ ਵਿੱਚ ਸੱਚਾਈ ਵੀ ਹੈ। ਅਤੇ ਇਸ ਲੱਭਣ ਤੋਂ ਬਾਅਦ ਪੁਰਤਗਾਲ ਦੀ ਪਾਰਲੀਮੈਂਟ ਦੇ ਵਿੱਚ ਰੌਲਾ ਪੈ ਰਿਹਾ ਕਿ ਪੁਰਤਗਾਲ ਦੇ ਪ੍ਰਾਈਮ ਮਿਨਿਸਟਰ ਨੂੰ ਰਿਜ਼ਾਈਨ ਦੇਣਾ ਚਾਹੀਦਾ ਵਾ ਕਿ ਉਸਨੇ ਝੂਠ ਬੋਲਿਆ ਵਾ ਜਾਂ ਇਸ ਨੂੰ ਲੁਕਾਇਆ ਵਾ। ਸੋ ਜਿਸ ਦੀ ਵਜ੍ਹਾ ਕਰਕੇ ਹੁਣ ਆਉਣ ਵਾਲੇ ਮੰਗਲਵਾਰ ਨੂੰ ਪੁਰਤਗਾਲ ਦੀ ਪਾਰਲੀਮੈਂਟ ਦੇ ਵਿੱਚ ਪੁਰਤਗਾਲ ਦੇ ਮੈਂਬਰਾਂ ਵੱਲੋਂ, ਪਾਰਲੀਮੈਂਟ ਦੇ ਮੈਂਬਰਾਂ ਵੱਲੋਂ ਵੋਟਾਂ ਪਾਈਆਂ ਜਾਣੀਆਂ ਨੇ। ਇਹ ਉਸ ਦੇ ਹੱਕ ਦੇ ਵਿੱਚ ਵੀ ਪੈ ਸਕਦੀਆਂ ਨੇ ਅਤੇ ਉਸ ਦੇ ਵਿਰੋਧ ਦੇ ਵਿੱਚ ਵੀ ਪੈ ਸਕਦੀਆਂ ਨੇ ਕਿ ਅਸੀਂ ਉਸ ਨੂੰ ਆਪਣਾ ਪ੍ਰਾਈਮ ਮਿਨਿਸਟਰ ਜਿਹੜਾ ਨਹੀਂ ਐਕਸੈਪਟ ਕਰਦੇ ਕਿ ਉਸਨੇ ਝੂਠ ਬੋਲਿਆ ਵਾ ਜਾਂ ਇਹ ਲੁਕਾਈ ਹੈ ਚੀਜ਼। ਸੋ ਜਿਸ ਦੀ ਵਜ੍ਹਾ ਕਰਕੇ ਜੇ ਅਗਰ ਵਿਰੋਧ ਦੇ ਵਿੱਚ ਵੋਟਾਂ ਪੈ ਗਈਆਂ ਤਾਂ ਦੁਬਾਰਾ ਪੁਰਤਗਾਲ ਦੇ ਵਿੱਚ ਜਿਹੜੀਆਂ ਪ੍ਰਧਾਨ ਮੰਤਰੀ ਦੀਆਂ ਵੋਟਾਂ ਬਹੁਤ ਹੀ ਜਲਦੀ ਦੇਖਣ ਨੂੰ ਮਿਲ ਸਕਦੀਆਂ ਨੇ। ਅਤੇ ਪੁਰਤਗਾਲ ਦੇ ਮੌਜੂਦਾ ਪ੍ਰਾਈਮ ਮਿਨਿਸਟਰ ਦੇ ਉੱਤੇ ਇੱਕ ਇਹ ਵੀ ਦੋਸ਼ ਲੱਗਿਆ ਕਿ ਉਸਨੇ ਦੋ ਜਿਹੜੇ ਪਿਛਲੇ ਕੁਝ ਦਿਨਾਂ ਦੇ ਵਿੱਚ ਦੋ ਮਹਿੰਗੇ, ਪੁਰਤਗਾਲ ਦੇ ਮਹਿੰਗੇ ਏਰੀਆ ਦੇ ਵਿੱਚ ਦੋ ਮਕਾਨ ਲਏ ਨੇ ਆਪਦੇ ਅਤੇ ਕੈਸ਼ ਪੇਮੈਂਟ ਕੀਤੀ ਹੈ ਉਹਨਾਂ ਦੀ, 3-3 ਲੱਖ, 4-4 ਲੱਖ ਯੂਰੋ ਦੇ ਜਿਹੜੇ ਮਕਾਨ ਲਏ ਨੇ। ਸੋ ਉਹ ਸਾਰਾ ਇੰਨਾ ਕੈਸ਼ ਕਿੱਥੋਂ ਆਇਆ ਅਤੇ ਇਹ ਵੀ ਉਹਦੇ ਉੱਤੇ ਜਿਹੜਾ ਦੋਸ਼ ਲੱਗ ਰਿਹਾ ਸੀਗਾ। ਸੋ ਇਸ ਨੂੰ ਦੇਖਦੇ ਹੋਏ ਸਾਰੇ ਦੁਬਾਰਾ ਵੋਟਾਂ ਪੈਣਗੀਆਂ ਪਾਰਲੀਮੈਂਟ ਦੇ ਵਿੱਚ। ਜੇ ਹੱਕ ਦੇ ਵਿੱਚ ਪੈ ਗਈਆਂ ਤਾਂ ਮੌਜੂਦਾ ਪ੍ਰਾਈਮ ਮਿਨਿਸਟਰ ਇਹੀ ਰਹੂਗਾ, ਜੇ ਵਿਰੋਧ ਦੇ ਵਿੱਚ ਪੈ ਗਈਆਂ ਤਾਂ ਪੁਰਤਗਾਲ ਦੇ ਵਿੱਚ ਦੁਬਾਰਾ ਵੋਟਾਂ ਪੈਣਗੀਆਂ। ਅਤੇ ਕੀ ਹੋ ਸਕਦਾ ਇਮੀਗ੍ਰਾਂਟ ਦੇ ਉੱਤੇ ਅਸਰ? ਸੋ ਗੱਲ ਇਹ ਹੈ ਕਿ ਪੁਰਤਗਾਲ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜੋ ਸ਼ੇਗਾ ਪਾਰਟੀ ਆ, ਉਹਦੇ ਵੱਲੋਂ ਲਗਾਤਾਰ ਇਮੀਗ੍ਰਾਂਟ ਦਾ ਵਿਰੋਧ ਕੀਤਾ ਜਾ ਰਿਹਾ ਵਾ ਅਤੇ ਇਹ ਮੌਜੂਦਾ ਸਰਕਾਰ ਵੀ ਜੋ PSD, ਇਸ ਨੇ ਵੀ ਪੁਰਤਗਾਲ ਦੇ ਵਿੱਚ ਇਮੀਗ੍ਰਾਂਟ ਦੇ ਖਿਲਾਫ ਕਾਫੀ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲਿਆ ਪਿਛਲੇ ਕੁਝ ਦਿਨਾਂ ਦੇ ਵਿੱਚ, ਜੋ ਮਾਰਤੀ ਮਨੀਸ਼ ਦੇ ਵਿੱਚ ਚੈਕਿੰਗ ਹੋਈ ਜਾਂ ਕਿੱਦਾਂ ਕਹਿ ਲਈਏ ਥੋੜ੍ਹਾ ਜਿਹਾ ਰੇਸਿਜ਼ਮ ਵੀ ਜਿਹੜਾ ਪੁਰਤਗਾਲ ਦੇ ਵਿੱਚ ਵਧਿਆ ਵਾ। ਸੋ ਇਹ ਮੌਜੂਦਾ ਸਰਕਾਰ ਦੇ ਦੌਰਾਨ ਹੀ ਜੋ ਕਾਰਡ ਲੇਟ ਆ ਰਹੇ ਨੇ, ਅਪਾਇੰਟਮੈਂਟਾਂ ਬਹੁਤ ਸਲੋਅ ਚੱਲ ਰਿਹਾ ਸਿਸਟਮ। ਸੋ ਇਹ ਮੌਜੂਦਾ ਸਰਕਾਰ ਦੀ ਵਜ੍ਹਾ ਦੇ ਕਾਰਨ ਨਾਲ ਹੀ ਹੋ ਰਿਹਾ ਵਾ, ਕਿਉਂਕਿ ਪੁਰਤਗਾਲ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜੋ ਪਹਿਲਾਂ PS party ਸੀਗੀ, ਬਹੁਤ ਹੀ ਵਧੀਆ ਕੰਮ ਕਰ ਰਹੀ ਸੀ ਇਮੀਗ੍ਰਾਂਟਸ ਦੇ ਲਈ ਅਤੇ ਪੁਰਤਗਾਲ ਦੇ ਲਈ ਵੀ ਵਧੀਆ ਕੰਮ ਕਰ ਰਹੀ ਸੀ, ਇਕੋਨਮੀ ਬਹੁਤ ਗਰੋਥ ਹੋ ਰਹੀ ਸੀ ਉਹਦੇ ਦਾ। ਅਤੇ ਮੈਨੂੰ ਤਾਂ ਇਹੀ ਉਮੀਦ ਹੈ ਕਿ ਪੁਰਤਗਾਲ ਦੇ ਵਿੱਚ ਦੁਬਾਰਾ ਜਿਹੜੀ PS party ਦੁਬਾਰਾ ਰਾਜ ਕਰੇ ਅਤੇ ਦੁਬਾਰਾ ਆਪਣੀ ਸਰਕਾਰ ਬਣਾਵੇ, ਜੋ ਕਿ ਕਿਉਂਕਿ ਉਹ ਪੁਰਤਗਾਲ ਦੇ ਇਮੀਗ੍ਰਾਂਟਸ ਦੇ ਹੱਕ ਦੇ ਵਿੱਚ ਖੜ੍ਹਦੀ ਹੈ ਅਤੇ ਸ਼ਰੇਆਮ ਜਿਹੜਾ ਉਹ ਇਮੀਗ੍ਰਾਂਟ ਦੇ ਹੱਕ ਦੀ ਗੱਲ ਕਰਦੇ ਨੇ। ਅਤੇ ਅਗਰ ਦੁਬਾਰਾ ਜੇ PSD ਜਾਂ ਸ਼ੇਗਾ ਵਰਗੀ ਕੋਈ ਪਾਰਟੀ ਸਰਕਾਰ ਇਕੱਠੀਆਂ ਰਲ ਕੇ ਬਣਾ ਲੈਂਦੀ ਨੇ, ਤਾਂ ਇਹੋ ਜਿਹਾ ਮਾਹੌਲ ਜਿਹੜਾ ਲਗਾਤਾਰ ਜਾਰੀ ਰਹੂਗਾ ਜੋ ਹੁਣ ਚੱਲ ਰਿਹਾ ਵਾ। ਅਸਰ ਤਾਂ ਵੋਟਾਂ ਦਾ ਸਿਰਫ ਇਹੀ ਦਿਖ ਰਿਹਾ ਕਿ ਵੋਟਾਂ ਆਉਣ ਦੇ ਨਾਲ ਆਪਾਂ ਨੂੰ ਪਤਾ ਵਾ ਕਿ ਕੰਮਾਂ ਕਾਰਾਂ ਦੇ ਵਿੱਚ ਜੋ ਸਰਕਾਰੀ ਕਰਮਚਾਰੀ ਜਿਹੜੇ ਕਰਮਚਾਰੀ ਹੁੰਦੇ ਨੇ, ਉਹ ਵੀ ਬਿਜੀ ਹੋ ਜਾਂਦੇ ਨੇ, ਉਹਨਾਂ ਦੀਆਂ ਵੀ ਵੋਟਾਂ ਦੇ ਵਿੱਚ ਡਿਊਟੀਆਂ ਲੱਗ ਜਾਂਦੀਆਂ ਨੇ ਅਤੇ ਜਿਸ ਦੀ ਵਜ੍ਹਾ ਕਰਕੇ ਆਪਾਂ ਨੂੰ ਪਤਾ ਵਾ ਕਿ ਪਹਿਲਾਂ ਹੀ ਜੋ ਪੁਰਤਗਾਲ ਦੇ ਵਿੱਚ ਪ੍ਰੋਸੈਸ ਸਲੋਅ ਚੱਲ ਰਿਹਾ ਵਾ, ਉਹ ਵੀ ਹੋਰ ਵੀ ਸਲੋਅ ਹੋ ਸਕਦਾ ਵਾ। ਸੋ ਹਾਂ, ਅਗਰ ਜੇਕਰ ਪੁਰਤਗਾਲ ਦੇ ਵਿੱਚ ਦੁਬਾਰਾ ਜਿਹੜੀ ਪੇਸ ਪਾਰਟੀ ਆ ਦੁਬਾਰਾ ਜਿਹੜੀ ਆਪਣੀ ਸਰਕਾਰ ਬਣਾਉਂਦੀ ਹੈ, ਜੇ ਵੋਟਾਂ ਪੈਂਦੀਆਂ ਨੇ, ਤਾਂ ਪੁਰਤਗਾਲ ਦੇ ਇਮੀਗ੍ਰਾਂਟ ਦੇ ਵਿੱਚ ਬਹੁਤ ਹੀ ਜਿਹੜੀ ਆ ਮਾਹੌਲ ਦੁਬਾਰਾ ਤੋਂ ਫਿਰ ਤੋਂ ਬਣ ਜਾਵੇਗਾ। ਇਮੀਗ੍ਰਾਂਟ ਦੇ ਹੱਕ ਦੀ ਜਿਹੜੀ ਸਰਕਾਰ ਆ, ਉਹ ਪੇਸ ਪਾਰਟੀ ਹੀ ਹੈ। ਸੋ ਇੰਨੀ ਜਾਣਕਾਰੀ ਤੁਹਾਡੇ ਨਾਲ ਜਿਹੜੀ ਮੌਜੂਦਾ ਮਾਹੌਲ ਚੱਲ ਰਿਹਾ ਸੀ ਪੁਰਤਗਾਲ ਦੇ ਵਿੱਚ, ਉਸ ਦੇ ਬਾਰੇ ਆਪਾਂ ਸਾਂਝੀ ਕਰਨੀ ਸੀ। ਬਹੁਤ ਜਲਦੀ ਹੋਰ ਜਾਂ ਅਪਡੇਟ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਵਾਂਗੇ। ਰੱਬ ਰਾਖਾ।